ਮਕਦਮਾ ਨੰਬਰ 116 ਸਿਟੀ ਫ੍ਰੀਕੋਰਟ ਦੇ ਦਰਜ ਕੀਤਾ ਇੱਕ ਮਦਈ ਸੀ ਸੰਦੀਪ ਕੁਮਾਰ ਉਸਦੀ ਕਮਲੇਂਟ ਤੇ ਇਹ ਮਕਦਮਾ ਦਰਜ ਹੋਇਆ ਤੁਸੀਂ ਇਸਨੇ ਦੱਸਿਆ ਸੀ ਕਿ ਜਿਹੜਾ ਮੈਨੂੰ ਦੀਪਕਮਾਰ ਤੇ ਨਿਰਮਲ ਸਿੰਘ ਜਿਹੜਾ ਦੀਪਕਮਾਰ ਉਹ ਫ੍ਰੀਕੋਰਟ ਦਾ ਤੇ ਜਿਹੜਾ ਨਿਰਮਲ ਸਿੰਘ ਉਹ ਪੰਮਾ ਇਹ ਜਿਹੜਾ ਕੋਟਕਪੂਰੇ ਦਾ ਹੈ ਤੇ ਜਦੋਂ ਇਸ ਮਕਦਮਾ ਦਰਜ ਹੋਣ ਤੇ ਅਸੀਂ ਨਿਰਮਲ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ ਜਿਹੜਾ ਇਹ ਆਪਣੇ ਆਪ ਨੂੰ ਇੱਕ ਪ੍ਰੈਸਰ ਕੋਰਟਰ ਦੱਸਦਾ ਸੀ ਉਹ ਕਿਉਂਕਿ ਅਨੀ ਟਾਈਪ ਦੇ ਵਿੱਚ ਇਹ ਇਸ ਦੀ ਜਿਹੜੀ ਪ੍ਰੈਸ ਦਾ ਅਦਾ ਨਾਮ ਵਰਤਦਾ ਸੀਗਾ ਕਿਉਂਕਿ ਜਿਹੜਾ ਉਸ ਟਾਈਮ ਬੰਦਾ ਫਸਿਆ ਹੁੰਦਾ ਜਿਹਨਾਂ ਦਾ ਟਾਈਪ ਦੇ ਵਿੱਚ ਆਇਆ ਹੁੰਦਾ ਸੀ ਉਹ ਇਸ ਚੀਜ਼ ਤੋਂ ਡਰ ਜਾਂਦਾ ਸੀ ਤੇ ਇਹ ਸਾਡੀ ਹੁਣ ਜਿਹੜੀ ਬੇਸਿਕ ਪੁੱਛਗਿੱਛ ਇਨੇ ਦੱਸਿਆ ਵੀ ਮੈਂ ਅਸੀਂ ਹੁਣ ਤੱਕ ਪੰਜ ਜਣਿਆਂ ਤੇ ਅਸੀਂ ਹਣੀ ਟੈਪ ਲਗਾ ਚੁੱਕੇ ਹਾਂ ਤੇ ਇਹ ਇਹਨਾਂ ਨੇ ਇੱਕ ਫ੍ਰੀਕਵੋਡ ਵੀ ਇਹ ਘਰ ਚੁਣਿਆ ਆ ਸੀਗਾ ਤੇ ਜੇ ਕਿਉਂਕਿ ਇਸ ਦੇ ਵਿੱਚ ਅਸੀਂ ਤਿੰਨ ਨਾਮ ਨੂੰ ਬੰਦਿਆਂ ਤੇ ਵੀ ਮਕਦਮਾ ਦਰਜ ਕੀਤਾ ਤੇ ਅਸੀਂ ਇਸ ਦੇ ਵਿੱਚ ਲੈ ਕੇ ਆਵਾਂਗੇ ਜਿਹੜੇ ਇਹਨਾਂ ਨਾਲ ਜਿਹੜੀਆਂ ਲੇਡੀਜ਼ ਹੁੰਦੀਆਂ ਸੀ ਉਹ ਕਿਹੜੀਆਂ ਸੀ ਕਿਉਂਕਿ ਅੱਗੇ ਸਾਡੇ ਅੱਜ ਨੂੰ ਮਾਜੋ ਕੋਰਟ ਦੇ ਵਿੱਚ ਪੇਸ਼ ਕਰਨਾ ਤੇ ਉਸ ਤੋਂ ਬਾਅਦ ਇਸ ਤੇ ਪੁੱਛਗਿੱਛ ਕਰਾਂਗੇ ਸ਼ਿਕਾਇਤ ਕਰਤਾ ਉਹ ਲੋਕ ਕਿਸ ਤਰ੍ਹਾਂ ਦੀ ਸ਼ਿਕਾਇਤ ਦ ਉਸ ਨੇ ਦੱਸਿਆ ਵੀ ਮੇਰੇ ਇੱਕ ਕੰਮ ਵਾਲੀ ਲੱਗੀ ਹੋਈ ਸੀ ਤੇ ਉਸ ਦੇ ਸਬੰਧ ਵਿੱਚ ਵੀ ਇਹ ਜਿਹੜਾ ਬੰਦੇ ਉਹਨੇ ਕੰਪਲੇਟ ਕਰਤੀ ਵੀ ਮੇਰੇ ਨਾਲ ਰੇਪ ਕੀਤਾ ਤੇ ਉਸ ਤੋਂ ਬਾਅਦ ਵਿੱਚ ਇਹ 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 ਇਹਦੇ ਟੱਚ ਵਿੱਚ ਸੀਗਾ ਜਿਹੜਾ ਨਿਰਮਲਜੀ ਫੜਿਆ ਤੇ ਦੀਪਕ ਸਿੰਘ ਤੇ ਉਹ ਜਿਹੜੀ ਹਾਂ ਲੇਡੀ ਟੱਚ ਸੀ ਉਹ ਫਿਰ ਇਸ ਤਰ੍ਹਾਂ ਦੀ ਟਰੈਪ ਬਣਾ ਲੈਂਦੇ ਵੀ ਸਾਨੂੰ ਕੰਪਲੇਂਟ ਆ ਗਈ ਵੀ ਇਹ ਤੇ ਤੇ ਬਰਾਦਕਾਰ ਦਾ ਮਕਦਮਾ ਦਰਜ ਕਰਾਉਣ ਲੱਗੀ ਹੈ ਤੇ ਜੇ ਤੂੰ ਅਦਾ ਬਚਾ ਕਰਨ ਤਾਂ ਅਸੀਂ ਤੇਰਾ ਵਿੱਚ ਪੈਗੇ ਨਿਬੇੜ ਦੇਨੇ ਪੈਸੇ ਵੀ ਲਏ ਗਏ ਹਾਂ ਹਾਂ ਜਦੋਂ ਇਹ ਇਸ ਤੋਂ 10000 ਰੁਪਏ ਲਗਿਆ ਲੇ ਲਿਆਸ ਦੇ ਮੋਬਾਈਲਿੰਦਾ ਕੋਲਿਆ ਸੀ ਕਿੰਨੀ ਮਦਈ ਦਾ ਮੰਗ ਕਿ ਨਹੀਂ ਕਰਦਾ ਸੀ ਇਹ ਇਸ ਤੋਂ ਲੱਖ ਰੁਪਏ ਦੀ ਮੰਗ ਕਰਦੇ ਸੀ ਤੇ ਉਹ ਫਿਰ ਉਸ ਟਾਈਮ ਟਰੈਵਲ ਆ ਕੇ ਤੇ ਇਸ ਤੋਂ ਦੂਸਰਾ ਸਾਥੀ ਵੀ ਗਿਰਫਾ ਰੋ ਚੁੱਕਾ ਨਹੀਂ ਅਜੇ ਸਾਡੇ ਕੋਲ ਸਿਰਫ ਨਿਰਮਲ ਸਿੰਘ ਜਿਹੜਾ ਇਹ ਆਪਰੇਆਮ ਨੂੰ ਪਾਸਪੋਰਟ ਦੱਸਦਾ ਸੀਗਾ ਤੇ ਇਹ ਦਿੱਫਤਾ ਕੀਤਾ ਤੇ ਇਹਨੂੰ ਅੱਜ ਕੋਰਟ ਵਿੱਚ ਪੇਸ਼ ਕਰ ਰਹੇ ਆ ਕਿਸ ਤਰ੍ਹਾਂ ਦਾ ਪ੍ਰਕਾਰ ਸੀ ਸਰ ਇਹ ਨਹੀਂ ਪੱਤਰਗਾ ਸਾਨੂੰ ਇਹ ਨਹੀਂ ਪਤਾ ਲੱਗਾ ਪਰ ਇਹ ਇੰਨਾ ਜ਼ਰੂਰੀ ਸੀ ਵੀ ਜਦੋਂ ਵੀ ਅਨੀਤ ਆਪ ਦੇ ਵਿੱਚ ਆਦਾ ਨਾਮ ਯੂਜ਼ ਕਰਦਾ ਸੀਗਾ ਐਜ਼ ਅ ਪ੍ਰੈਸ ਰਿਪੋਰਟਰ ਕਹਿੰਦਾ ਸੀ ਮੈਂ ਪ੍ਰੈਸ ਵਾਲਾ ਮੈਂ ਤੁਹਾਡਾ ਬਚਾਅ ਕਰ ਦਿੰਦਾ ਮੈਂ ਇਹਨਾਂ ਨੇ ਇੱਕ ਇਹ ਚਾਰ ਪੰਜਾਂ ਨੇ ਦੇ ਗਰੋਸ ਵਿੱਚ ਕੋਈ ਲੇਡੀਜ਼ ਵੀ ਹੈਗੀਆਂ ਨੇ ਯੂਟਿਊਬਰ ਸੀ ਇਹਦੇ ਹਾਂ ਇਸ ਤੋਂ ਅਸੀਂ ਹੁਣ ਦੇਖਦੇ ਆਂ ਵੀ ਇਹ ਸਰਪੋਰਟਰ ਹੈ ਵੀ ਸੀ ਜਾਂ ਨਹੀਂ ਹੈ ਸੀ ਜਾਂ ਕਿ ਕਲਾ ਨਾ ਹੀ ਯੂਜ਼ ਕਰਦਾ ਸੀਗਾ ਉਸ ਨੂੰ ਤਪਦੀਸ਼ ਦਾ ਇੱਕ 파ਟ ਹੈ ਵੀ ਸਬੰਧਿਤ ਕਿ ਉਹਨੂੰ ਪੁੱਛਾਂਗੇ ਜੇ ਕਿ ਕੋਈ ਪ੍ਰੈਸ ਰਿਪੋਰਟਰ ਹੋਏਗਾ ਤਾਂ ਤਾਂ ਵੀ ਹੋ ਸਕਦਾ ਵੀ ਇਹ ਇਸ ਟ੍ਰੈਪ ਨੂੰ ਆਦਿ ਨੂੰ ਕਾਮਯਾਬ ਕਰਨ ਵਾਸਤੇ ਕਿਸੇ ਨੂੰ ਟਰੋਣ ਵਾਸਤੇ ਉਹ ਪ੍ਰੈਸ ਦਾ ਨਾ ਯੂਜ਼ ਕਰਦਾ ਸਰ ਇਸ ਤੋਂ ਇਲਾਵਾ ਕੋਈ ਹੋਰ ਮਾਮਲਾ ਸਾਹਮਣੇ ਆਇਆ ਨੇ ਅੱਜ ਇੱਕ ਅਸੀਂ ਮੁਕੱਦਮਾ ਨੰਬਰ 1 ਕੈਂਡੀ ਦਾ ਦਰਜ ਕੀਤਾ ਹੈ ਜਿਸ 프리ਕੋਰਟ ਦੇ ਵਿੱਚ 10 ਕੰਮ ਠੀਕ ਹੈ ਸਰ